ਲੁਧਿਆਣਾ ਸ਼ਹਿਰ ਦੇ ਵਿੱਚ ਸਵੇਰ ਦਾ ਸਮਾਂ ਹੈ। ਸੂਰਜ ਦੀਆਂ ਕਿਰਨਾਂ ਹਜੇ ਕੰਧਾਂ ਤੇ ਪੈਣੀਆਂ ਸ਼ੁਰੂ ਹੋਈਆਂ ਹਨ। ਇੱਕ ਬਜ਼ੁਰਗ ਆਦਮੀ, ਜਿਸ ਦੀ ਚਿੱਟੀ ਦਾੜ੍ਹੀ ਹਵਾ ਦੇ ਵਿੱਚ ਲਹਿਰਾ ਰਹੀ ਹੈ, ਮੱਥੇ ਤੇ ਝੁਰੀਆਂ ਅਤੇ ਚਿਹਰੇ ਤੇ ਇੱਕ ਅਜੀਬ ਖਾਮੋਸ਼ੀ, ਜਿਵੇਂ ਕਿ ਉਸਨੇ ਸਾਰੀ ਜ਼ਿੰਦਗੀ ਦੀਆਂ ਪੀੜਾਂ ਪਹਿਲਾਂ ਹੀ ਹਰ ਰੱਖੀਆਂ ਹੋਣ, ਨਜ਼ਰ ਆ ਰਿਹਾ ਹੈ। ਸਫੇਦ ਕੁੜਤਾ ਪਜਾਮਾ, ਲੇਕਿਨ ਥੋੜਾ ਮੈਲਾ ਅਤੇ ਥੱਕੇ ਹੋਏ ਸਰੀਰ ਦੇ ਅੰਗ, ਹੱਥ ਕੰਬਦੇ ਹੋਏ, ਜਿਨ੍ਹਾਂ ਵਿੱਚ ਇੱਕ ਖੁੰਡੀ ਸੀ ਜੋ ਕਿ ਸਰੀਰ ਨੂੰ ਸਹਾਰਾ ਦੇ ਰਹੀ ਸੀ। ਆਪਣੀ ਲੱਕੜ ਦੀ ਖੁੰਡੀ ਨਾਲ ਅੱਗੇ ਵਧ ਰਿਹਾ ਹੈ। ਥਾਣੇ ਦੇ ਵਿੱਚ ਜਾਂਦਾ ਹੈ, ਜਿਵੇਂ ਕਿ ਇੱਥੇ ਪਹਿਲਾਂ ਕਈ ਵਾਰ ਆ ਚੁੱਕਿਆ ਹੋਵੇ। ਅੰਦਰ ਆ ਕੇ ਮੇਜ਼ ਤੇ ਬੈਠ ਜਾਂਦਾ ਹੈ। ਇੱਕ ਪੁਲਿਸ ਵਾਲਾ, ਜਿਸ ਨੂੰ ਸ਼ਾਇਦ ਆਪਣੀ ਵਰਦੀ ਦੇ ਉੱਪਰ ਬਹੁਤ ਜ਼ਿਆਦਾ ਅਭਿਮਾਨ ਸੀ, ਬਹੁਤ ਜ਼ਿਆਦਾ ਹੰਕਾਰ ਸੀ, ਅੱਗੇ ਵਧਦਾ ਹੈ। "ਓਏ ਬੁੜਿਆ, ਇੱਥੇ ਕੀ ਕਰਦਾ ਹੈ? ਇਹ ਕੋਈ ਭੀਖ ਮੰਗਣ ਦੀ ਜਗ੍ਹਾ ਹੈ?" ਬਿਨਾਂ ਕੁਝ ਸੋਚੇ ਸਮਝੇ ਆਪਣੇ ਰੋਬ ਦੇ ਵਿੱਚ ਮਸਤ, ਆਪਣੇ ਰੋਬ ਨਾਲ ਰੱਜਿਆ ਹੋਇਆ ਇੱਕ ਜ਼ੋਰਦਾਰ ਥੱਪੜ ਉਸ ਬਜ਼ੁਰਗ ਦੇ ਕੰਨ ਤੇ ਜੜ ਦਿੰਦਾ ਹੈ। ਬਜ਼ੁਰਗ ਦੇ ਹੱਥੋਂ ਡੰਡਾ ਥੱਲੇ ਡਿੱਗ ਜਾਂਦਾ ਹੈ। ਚਿਹਰਾ ਇੱਕ ਪਾਸੇ ਮੁੜ ਚੁੱਕਿਆ ਹੈ ਅਤੇ ਆਪਣੀਆਂ ਤਿਰਛੀਆਂ ਨਿਗਾਹਾਂ ਦੇ ਨਾਲ ਖਾਮੋਸ਼ੀ ਵਿੱਚ ਬਿਨਾਂ ਕੁਝ ਬੋਲੇ ਉਸ ਸਿਪਾਹੀ ਦੇ ਵੱਲ ਦੇਖ ਰਿਹਾ ਹੈ। ਅੱਗੋਂ ਜਦੋਂ ਸਿਪਾਹੀ ਨੂੰ ਪਤਾ ਲੱਗਿਆ ਇਹ ਕੋਈ ਹੋਰ ਆਦਮੀ ਨਹੀਂ ਜਿਸ ਨੂੰ ਉਸਨੇ ਥੱਪੜ ਮਾਰ ਦਿੱਤੀ ਹੈ, ਬਿਨਾਂ ਵਜ੍ਹਾ ਜਲੀਲ ਕਰ ਦਿੱਤਾ ਹੈ, ਇਹ ਤਾਂ ਕਿਸੇ ਮੌਕੇ ਡੀਆਈਜੀ ਹੁੰਦੇ ਸਨ, ਰਿਟਾਇਰਡ ਡੀਆਈਜੀ ਹਨ ਅਤੇ ਹੁਣ ਜੋ ਉਸ ਨਾਲ ਹੁੰਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਦਰਅਸਲ ਲੁਧਿਆਣਾ ਦੇ ਵਿੱਚ ਡੀਆਈਜੀ ਸੂਰਜ ਪ੍ਰਤਾਪ ਸਿੰਘ ਅੱਜ ਮਾਰਨਿੰਗ ਵਾਕ ਤੇ ਨਿਕਲੇ ਹਨ। ਉਹਨਾਂ ਦਾ ਗਾਰਡ ਉਹਨਾਂ ਦੇ ਨਾਲ ਚੱਲ ਰਿਹਾ ਹੈ। ਇੱਕ ਕੁੱਤਾ ਹੈ ਜਿਸ ਨੂੰ ਆਪਣੇ ਨਾਲ ਹਮੇਸ਼ਾ ਘੁਮਾਉਂਦੇ ਹਨ। ਉਹਨਾਂ ਦੇ ਪੋਤੇ ਸਵੇਰੇ ਸਵੇਰ ਦੇ ਨਾਲ ਆਪਣੀ ਮੰਮੀ ਦੇ ਨਾਲ ਸੁੱਤੇ ਪਏ ਹਨ ਅਤੇ ਡੀਆਈਜੀ ਸਾਹਿਬ ਦੇ ਉਠਾਉਣ ਤੋਂ ਬਾਅਦ ਵੀ ਉਹਨਾਂ ਦੇ ਨਾਲ ਨਹੀਂ ਆਏ। ਚਲੋ ਇਕੱਲੇ ਚੱਲ ਰਹੇ ਹਨ ਅਤੇ ਅੱਜ ਸੋਚ ਰਹੇ ਹਨ ਅੱਜ ਸ਼ਾਇਦ ਆਪਣੇ ਕਿਸੇ ਦੋਸਤ ਦੇ ਕੋਲ ਜਾਇਆ ਜਾਵੇ। ਮਾਰਨਿੰਗ ਵਾਕ ਖਤਮ ਕਰਕੇ ਘਰੇ ਆਉਂਦੇ ਹਨ। ਆਪਣੇ ਦੋਸਤ ਰਘਵੀਰ ਸਿੰਘ ਨੂੰ ਫੋਨ ਲਗਾਉਂਦੇ ਹਨ। "ਓਏ ਦੋਸਤਾ, ਬੜੇ ਸਾਲ ਹੋ ਚੁੱਕੇ ਹਨ ਤੈਨੂੰ ਮਿਲਿਆ ਨੂੰ, ਕਿੱਥੇ ਰਹਿਣਾ ਹੈ ਅੱਜ ਕੱਲ੍ਹ? ਰਘਵੀਰ, ਤੂੰ ਤਾਂ ਬਿਲਕੁਲ ਬੇਗਾਨਾ ਹੋ ਚੁੱਕਿਆ ਹੈ।" ਅੱਗੋਂ ਰਘਵੀਰ ਸਿੰਘ ਬੋਲਦਾ ਹੈ, "ਨਹੀਂ ਸਾਹਿਬ, ਤੁਹਾਡੀ ਕਿਰਪਾ ਹੈ, ਤੁਹਾਡੇ ਨਾਲ ਕਿਸੇ ਵੇਲੇ ਕੰਮ ਕਰਿਆ ਕਰਦੇ ਸਾਂ, ਅੱਜ ਤਾਂ ਬਸ ਹੁਣ ਘਰੇ ਬਹਿ ਗਏ ਹਾਂ, ਘਰੇ ਆਪਣੇ ਪੋਤਿਆਂ ਨਾਲ ਖੇਡ ਲੈਂਦੇ ਹਾਂ, ਆਪਣੇ ਬੱਚਿਆਂ ਦੇ ਨਾਲ ਥੋੜੀ ਮੋਟੀ ਗੱਲਾਂ ਕਰ ਲੈਂਦੇ ਹਾਂ, ਐਸੇ ਦੇ ਵਿੱਚ ਖੁਸ਼ ਹਾਂ। ਇੰਜ ਲੱਗਦਾ ਹੈ ਜਿਵੇਂ ਕਿ ਹੁਣ ਆਪਣੀ ਕਿਸੇ ਨੂੰ ਲੋੜ ਨਹੀਂ ਹੈ। ਕੋਈ ਗੱਲ ਨਹੀਂ, ਚਲੋ ਮੈਂ ਤੇਰੇ ਕੋਲ ਆਉਣਾ ਹਾਂ। ਅੱਗੋਂ ਸੂਰਜ ਪ੍ਰਤਾਪ ਸਿੰਘ ਬੋਲਦਾ ਹੈ, "ਚਲੋ ਆਪਣੇ ਗਾਰਡ ਨੂੰ ਆਖਦਾ ਹੈ ਵੀ ਚਲੋ ਮੈਂ ਆਪਣੇ ਦੋਸਤ ਨੂੰ ਮਿਲ ਆਵਾਂ, ਜੇਕਰ ਤੈਨੂੰ ਕੋਈ ਕੰਮ ਹੈ ਤੂੰ ਆਪਣੇ ਘਰ ਜਾ ਆ, ਮੈਨੂੰ ਕੋਈ ਖਾਸ ਸਿਕਿਉਰਿਟੀ ਦੀ ਲੋੜ ਨਹੀਂ ਹੈ, ਵੈਸੇ ਵੀ ਮੈਂ ਆਪਣੇ ਦੋਸਤ ਦੇ ਕੋਲ ਜਾਣਾ ਹੈ। ਹੁਣ ਮੈਨੂੰ ਰਿਟਾਇਰ ਹੋਇਆਂ ਲਗਭਗ ਵੀਹ ਸਾਲ ਹੋ ਚੁੱਕੇ ਹਨ, ਹੁਣ ਭਲਾ ਮੈਨੂੰ ਕਿਸ ਤੋਂ ਖਤਰਾ ਹੈ? ਤੁਸੀਂ ਚਿੰਤਾ ਨਾ ਕਰੋ, ਆਰਾਮ ਦੇ ਨਾਲ ਆਪਣੇ ਘਰ ਵਾਲਿਆਂ ਨਾਲ ਸਮਾਂ ਬਿਤਾਓ, ਮੈਂ ਆਪੇ ਆ ਜਾਵਾਂਗਾ। ਗਾਰਡ ਇੰਨਾ ਸੁਣ ਕੇ ਖੁਸ਼ ਹੋ ਜਾਂਦਾ ਹੈ, ਕਿਉਂਕਿ ਅੱਗੇ ਵੀ ਇਸੇ ਤਰ੍ਹਾਂ ਛੁੱਟੀਆਂ ਲੈਂਦਾ ਰਹਿੰਦਾ ਹੈ ਅਤੇ ਚਲੋ ਅੱਜ ਵੀ ਆਪਣੇ ਘਰ ਆਪਣੇ ਪਰਿਵਾਰ ਦੇ ਕੋਲ ਚਲਾ ਗਿਆ ਹੈ। ਇਧਰੋਂ ਡੀਆਈਜੀ ਸਾਹਿਬ, ਜੋ ਕਿ ਇਸ ਵਿਲਾਸਤਾ ਦੀ ਜ਼ਿੰਦਗੀ ਤੋਂ ਬਿਲਕੁਲ ਅੱਕ ਚੁੱਕੇ ਸਨ, ਅੱਜ ਇੱਕ ਗਰੀਬ ਬੰਦੇ ਵਾਂਗ ਜਿਉਣਾ ਚਾਹੁੰਦੇ ਹਨ। ਅੱਜ ਸੋਚਣਾ ਚਾਹੁੰਦੇ ਹਨ ਇੱਕ ਆਮ ਆਦਮੀ ਕਿਵੇਂ ਜਿਉਂਦਾ ਹੈ। ਆਪਣੇ ਬਹੁਤ ਪੁਰਾਣੇ ਪਾਟੇ ਪੁਰਾਣੇ ਕੁੜਤੇ ਪਜਾਮੇ ਨੂੰ ਚੁੱਕਦੇ ਹਨ, ਉਹ ਪਾ ਲੈਂਦੇ ਹਨ, ਘਰਦਿਆਂ ਦੀ ਨਜ਼ਰਾਂ ਤੋਂ ਬਚਦੇ ਹੋਏ, ਕਿਉਂਕਿ ਸਵਾਲਾਂ ਤੋਂ ਡਰ ਲੱਗਦਾ ਹੈ। ਇਹ ਪਾਟੇ ਪੁਰਾਣੇ ਕੱਪੜੇ ਪਾ ਕੇ ਪਾਪਾ ਤੁਸੀਂ ਕਿੱਧਰ ਜਾ ਰਹੇ ਹੋ? ਇਹ ਸਵਾਲ ਉਸ ਨੂੰ ਖਾਸੇ ਪਸੰਦ ਨਹੀਂ ਆਉਂਦੇ। ਚਲੋ ਆਪਣੇ ਕੱਪੜਿਆਂ ਦੇ ਨਾਲ ਇੱਕ ਲੱਕੜ ਦੀ ਖੁੰਡੀ ਚੱਕ ਕੇ ਅਤੇ ਤੁਰ ਪੈਂਦਾ ਹੈ। ਬੱਸ ਚੜ੍ਹਦਾ ਹੈ, ਬੱਸ ਚੜ੍ਹ ਕੇ ਲੁਧਿਆਣੇ ਪਹੁੰਚ ਜਾਂਦਾ ਹੈ, ਕਿਉਂਕਿ ਉਸਦੇ ਦੋਸਤ ਦਾ ਘਰ ਉੱਥੋਂ ਨੇੜੇ ਹੀ ਹੈ। ਰਸਤੇ ਦੇ ਵਿੱਚ ਇੱਕ ਥਾਣਾ ਵੀ ਪੈਂਦਾ ਹੈ ਅਤੇ ਚਲੋ ਆਪਣਾ ਇੱਕ ਟੈਂਪੂ ਕਰ ਲੈਂਦਾ ਹੈ। ਟੈਂਪੂ ਕਰਕੇ ਉਸ ਥਾਣੇ ਦੇ ਕੋਲ ਆ ਕੇ ਰੋਕ ਲੈਂਦਾ ਹੈ। ਬੜੇ ਦਿਨ ਹੋ ਗਏ ਕਿਸੇ ਥਾਣੇ ਦੇ ਵਿੱਚ ਗੇੜਾ ਨਹੀਂ ਮਾਰਿਆ ਅਤੇ ਨਾ ਹੀ ਇੱਥੋਂ ਚਾਹ ਪੀਤੀ ਹੈ। ਅੰਦਰ ਜਾਂਦੇ ਹਾਂ, ਅੰਦਰ ਕੋਈ ਆਪਣਾ ਪੁਰਾਣਾ ਬੇਲੀ ਮਿੱਤਰ ਹੋਵੇਗਾ, ਉਸ ਦੇ ਨਾਲ ਚਾਰ ਗੱਲਾਂ ਕਰਕੇ ਜੀ ਖੁਸ਼ ਹੋ ਜਾਵੇਗਾ। ਚਲੋ ਆਪਣੀ ਲੱਕੜ ਦੀ ਖੁੰਡੀ ਨਾਲ ਅੱਗੇ ਵਧ ਰਿਹਾ ਹੈ। ਉਸ ਦਾ ਸਰੀਰ ਜਿਹੜਾ ਹੈ ਕੰਬ ਰਿਹਾ ਹੈ, ਬੁਢਾਪਾ ਚਰਮ ਸੀਮਾ ਤੇ ਹੈ, ਲੇਕਿਨ ਉਹ ਪੁਰਾਣੇ ਰੋਹਬ ਵਾਲੇ ਦਿਨ ਉਸ ਨੂੰ ਯਾਦ ਆ ਰਹੇ ਹਨ। ਸੋਚਦਾ ਹੈ ਅੰਦਰ ਜਾ ਕੇ ਝੱਟ ਨਾਲੇ ਤਾਂ ਆਰਾਮ ਕਰ ਲਾਂਗਾ, ਨਾਲੇ ਪੁਰਾਣੇ ਦਿਨ ਥੋੜੇ ਤਾਜ਼ਾ ਹੋ ਜਾਣਗੇ। ਉਸ ਨੂੰ ਯਾਦ ਆਂਦਾ ਹੈ ਐਸੇ ਹੀ ਸ਼ਹਿਰ ਦੇ ਵਿੱਚ ਕਿਸੇ ਵੇਲੇ ਮੈਂ ਡਿਊਟੀ ਕਰਦਾ ਸੀ, ਕਿੰਨਾ ਵਧੀਆ ਸਮਾਂ ਸੀ ਉਹ, ਅਤੇ ਇਸ ਥਾਣੇ ਦੇ ਵਿੱਚ ਪਤਾ ਨਹੀਂ ਕਿੰਨੀ ਵਾਰ ਮੈਂ ਨਿਰੀਖਣ ਕਰਨ ਆਇਆ ਸੀ, ਕਿੰਨੀਆਂ ਕਮੀਆਂ ਕੱਢੀਆਂ, ਪਤਾ ਨਹੀਂ ਕਿੰਨੇ ਪੁਲਿਸ ਵਾਲੇ ਮੈਂ ਸਸਪੈਂਡ ਕੀਤੇ ਸਨ। ਆਪਣੇ ਮਾੜੇ ਅਤੇ ਪੁਰਾਣੇ ਚੰਗੇ ਕੰਮ ਯਾਦ ਕਰਦਾ ਹੈ। ਆਪਣੇ ਰੋਹਬ ਵਾਲੇ ਪੁਰਾਣੇ ਦਿਨ ਬੜੇ ਚੰਗੇ ਦਿਨ ਸੀ ਉਹ। ਚਲੋ ਅੰਦਰ ਜਾਂਦਾ ਹੈ, ਅੰਦਰ ਗੇਟ ਤੋਂ ਐਂਟਰੀ ਲੈਂਦਾ ਹੈ ਅਤੇ ਅੰਦਰ ਜਾ ਕੇ ਇੱਕ ਪੁਰਾਣੇ ਮੇਜ਼ ਤੇ ਬੈਠ ਜਾਂਦਾ ਹੈ, ਕਿਉਂਕਿ ਹੱਡ ਗੋਡੇ ਸਾਥ ਨਹੀਂ ਦਿੰਦੇ, ਲੰਬਾ ਚਿਰ ਤੁਰਿਆ ਨਹੀਂ ਜਾਂਦਾ ਅਤੇ ਅੰਦਰ ਬੈਠ ਕੇ ਥੋੜਾ ਸਾਹ ਲੈ ਰਿਹਾ ਹੈ। ਨਾਲ ਪਈ ਘੜੇ ਵਿੱਚੋਂ ਠੰਡਾ ਪਾਣੀ ਪੀ ਲੈਂਦਾ ਹੈ ਅਤੇ ਆਪਣੇ ਗਲ ਨੂੰ ਥੋੜਾ ਆਰਾਮ ਦਿੰਦਾ ਹੈ। ਇੰਨੇ ਦੇ ਵਿਚਕਾਰ ਸੁਖਵਿੰਦਰ ਸਿੰਘ ਨਾਮ ਦਾ ਇੱਕ ਪੁਲਿਸ ਵਾਲਾ, ਜੋ ਕਿ ਸ਼ਾਇਦ ਹਜੇ ਨਵਾਂ ਨਵਾਂ ਭਰਤੀ ਹੋਇਆ ਹੈ, ਵਰਦੀ ਦਾ ਰੋਬ ਉਸ ਦੇ ਚਿਹਰੇ ਤੇ ਸਾਫ਼ ਝਲਕ ਰਿਹਾ ਹੈ। ਮੋਢੇ ਤੇ ਲੱਗੇ ਬੈਜ ਸੂਰਜ ਦੀ ਰੋਸ਼ਨੀ ਵਿੱਚ ਚਮਕ ਰਹੇ ਹਨ। ਬਿਲਕੁਲ ਰੋਬ ਨਾਲ ਚੌੜੀ ਛਾਤੀ ਵਾਲਾ ਸੁਖਵਿੰਦਰ ਸਿੰਘ ਅੱਗੇ ਵਧ ਰਿਹਾ ਹੈ। ਅੱਗੇ ਵਧਦੇ ਸਾਰ ਬਜ਼ੁਰਗ ਆਦਮੀ ਨੂੰ ਕੋਈ ਆਮ ਇਨਸਾਨ ਸਮਝ ਕੇ ਉਸ ਤੇ ਰੋਬ ਮਾਰਨ ਲੱਗ ਜਾਂਦਾ ਹੈ। ਉਹ ਬੁੜਿਆ, ਇੱਥੇ ਕੀ ਕਰਨ ਆਇਆ ਹੈ? ਭੀਖ ਮੰਗਣ ਦੀ ਇਹ ਕੋਈ ਜਗ੍ਹਾ ਨਹੀਂ ਹੈ। ਤੇਰੇ ਕੱਪੜੇ ਦੇਖ ਕੇ ਮੈਨੂੰ ਲੱਗ ਰਿਹਾ ਹੈ ਕਿਸੇ ਮਾਮੂਲੀ ਘਰ ਦਾ ਹੈ। ਜਾ ਭੱਜ ਜਾ ਇੱਥੋਂ, ਇੱਥੇ ਤੈਨੂੰ ਕੁਝ ਨਹੀਂ ਮਿਲਣਾ। ਜੇਕਰ ਕੋਈ ਰਿਪੋਰਟ ਲਿਖਾਣੀ ਹੈ ਤਾਂ ਦੱਸ, ਜੇਕਰ ਨਹੀਂ ਤਾਂ ਇੱਥੋਂ ਚੱਲਦਾ ਬਣ।
ਅੱਗੋਂ ਬਜ਼ੁਰਗ ਆਖਦਾ ਹੈ, ਨਹੀਂ, ਮੈਂ ਤਾਂ ਵੈਸੇ ਹੀ ਇੱਥੇ ਆ ਗਿਆ, ਮੈਂ ਬਸ ਇੱਥੇ ਬੈਠ ਕੇ ਕੁਝ ਦੇਰ ਆਰਾਮ ਕਰਨਾ ਚਾਹੁੰਦਾ ਹਾਂ। ਜਾਓ, ਥੋੜ੍ਹੀ ਚਾਹ ਬਣਾ ਕੇ ਲਿਆਓ। ਥਾਣੇ ਦੀ ਚਾਹ ਦਾ ਸਵਾਦ ਬੜਾ ਲੰਬਾ ਸਮਾਂ ਹੋ ਗਿਆ ਹੈ, ਲਿਆ ਨਹੀਂ ਹੈ। ਘਰ ਦੀਆਂ ਚਾਹ ਪੀ ਪੀ ਕੇ ਮੇਰਾ ਤਾਂ ਗਲਾ ਸੁੱਕ ਗਿਆ ਹੈ, ਮੇਰੇ ਗਲੇ ਨੂੰ ਥੋੜ੍ਹਾ ਆਰਾਮ ਦਿਓ। ਅੱਗੋਂ ਪੁਲਿਸ ਵਾਲੇ ਨੂੰ ਗੁੱਸਾ ਚੜ੍ਹਦਾ ਹੈ ਵੀ ਥਾਣਾ ਹੈ ਕਿ ਜਾਂ ਇਸ ਦੇ ਨਾਨਕੇ, ਵੀ ਇਸ ਦੇ ਵਾਸਤੇ ਚਾਹ ਬਣਾ ਕੇ ਲੈ ਕੇ ਆਈਏ। ਭਲਾ ਹੁੰਦਾ ਕੌਣ ਹੈ ਮੇਰੇ ਤੇ ਰੋਹਬ ਮਾਰਨ ਵਾਲਾ? ਮੈਂ ਤਾਂ ਇਹੋ ਜਿਹੀਆਂ ਲੱਲੀਆਂ ਛੱਲੀਆਂ ਨੂੰ ਪਤਾ ਨਹੀਂ ਕਿੰਨਿਆਂ ਨੂੰ ਟਿਕਾਣੇ ਲਾਉਂਦਾ ਹਾਂ, ਇਹ ਮੇਰੇ ਤੇ ਰੋਹਬ ਮਾਰਦਾ ਹੈ, ਚਾਹ ਬਣਾਉਣ ਵਾਸਤੇ ਕਹਿੰਦਾ ਹੈ, ਭਲਾ ਹੁੰਦਾ ਕੌਣ ਹੈ? ਅੱਗੋਂ ਆਪਣੇ ਰੋਹਬ ਦੇ ਵਿੱਚ ਆ ਕੇ ਇੱਕ ਜ਼ੋਰਦਾਰ ਥੱਪੜ ਡੀਆਈਜੀ ਸਾਹਿਬ ਦੇ ਕੰਨ ਤੇ ਰੱਖ ਦਿੰਦਾ ਹੈ। ਡੀਆਈਜੀ ਸਾਹਿਬ ਦਾ ਮੂੰਹ ਦੂਜੇ ਪਾਸੇ ਨੂੰ ਘੁੰਮ ਚੁੱਕਿਆ ਹੈ, ਬਜ਼ੁਰਗ ਚਿਹਰਾ ਹੈ, ਚਸ਼ਮਾ ਥੱਲੇ ਡਿੱਗ ਚੁੱਕਿਆ ਹੈ, ਹੱਥ ਦੇ ਵਿੱਚੋਂ ਖੁੰਡੀ ਸਰਕ ਕੇ ਜ਼ਮੀਨ ਤੇ ਡਿੱਗ ਪੈਂਦੀ ਹੈ। ਆਪ ਵੀ ਕਿਸੇ ਤਰ੍ਹਾਂ ਜ਼ਮੀਨ ਤੇ ਡਿੱਗਣੋਂ ਸੰਭਲਦੇ ਹਨ। ਅੱਖਾਂ ਤਿਰਛੀਆਂ ਹੋ ਚੁੱਕੀਆਂ ਹਨ, ਮੂੰਹ ਤੇ ਸ਼ਾਂਤੀ ਹੈ, ਜਿਵੇਂ ਕਿ ਪਤਾ ਨਹੀਂ ਕਿੰਨੀ ਵਾਰ ਇਹੋ ਜਿਹੇ ਥੱਪੜ, ਇਹੋ ਜਿਹੇ ਅਪਮਾਨ ਸਹਿ ਚੁੱਕੇ ਹਨ। ਆਪਣੇ ਆਪ ਤੇ ਤਰਸ ਆ ਰਿਹਾ ਹੈ, ਆਪਣੇ ਪੁਰਾਣੇ ਦਿਨ ਯਾਦ ਆ ਚੁੱਕੇ ਹਨ ਅਤੇ ਅੱਗੋਂ ਪੁਲਿਸ ਵਾਲੇ ਨੂੰ ਐਸੇ ਹੀ ਤਰ੍ਹਾਂ ਘੂਰ ਕੇ ਦੇਖ ਰਿਹਾ ਹੈ, ਜਿਵੇਂ ਕਿ ਬਸ ਇਸ ਦੀ ਕੋਈ ਗਲਤੀ ਨਹੀਂ ਹੈ, ਸਾਰਾ ਕੁਝ ਸਿਸਟਮ ਦੀ ਗਲਤੀ ਹੈ। ਅੱਗੋਂ ਇੱਕ ਬਜ਼ੁਰਗ ਪੁਲਿਸ ਵਾਲਾ ਜੋ ਕਿ ਉੱਥੇ ਹੀ ਡਿਊਟੀ ਕਰਦਾ ਹੈ, ਗੁਰਵਿੰਦਰ ਸਿੰਘ, ਅੱਗੇ ਆਉਂਦਾ ਹੈ ਅਤੇ ਅੱਗੇ ਆਉਂਦੇ ਸਾਰ ਜਿਵੇਂ ਉਸਨੇ ਪਛਾਣ ਲਿਆ ਵੀ ਇਹ ਤਾਂ ਕੋਈ ਹੋਰ ਨਹੀਂ, ਇਹ ਤਾਂ ਰਿਟਾਇਰਡ ਡੀਆਈਜੀ ਸਾਹਿਬ ਹਨ ਜੋ ਕਿ ਇੱਥੇ ਆਉਂਦੇ ਰਹਿੰਦੇ ਹਨ। ਇਹਨਾਂ ਨੂੰ ਇਸ ਨਦਾਨ ਪੁਲਿਸ ਵਾਲੇ ਨੇ, ਨਵੇਂ ਪੁਲਿਸ ਅਫਸਰ ਨੇ ਥੱਪੜ ਮਾਰ ਦਿੱਤਾ ਹੈ। ਅਚਾਨਕ ਹੀ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਆਪਣੇ ਨਾਲ ਦੇ ਸਾਥੀ ਜਿਸ ਨੇ ਥੱਪੜ ਮਾਰਿਆ ਹੈ, ਉਸ ਦੇ ਕੰਨ ਵਿੱਚ ਫੁਸਫੁਸਾ ਕੇ ਕੁਝ ਦੱਸਦਾ ਹੈ। ਇੱਕਦਮ ਅਚਾਨਕ ਸੁਖਵਿੰਦਰ ਸਿੰਘ ਦਾ ਚਿਹਰਾ ਪੀਲਾ ਪੈ ਚੁੱਕਿਆ ਹੈ, ਉਸ ਦੇ ਹੋਸ਼ ਉੱਡ ਚੁੱਕੇ ਹਨ, ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਆ ਕੀ, ਇਹ ਤਾਂ ਮਾਮੂਲੀ ਇਨਸਾਨ ਨਹੀਂ, ਇਹ ਕੋਈ ਆਮ ਬੰਦਾ ਨਹੀਂ, ਇਹ ਤਾਂ ਰਿਟਾਇਰਡ ਡੀਆਈਜੀ ਹਨ। ਡੀਆਈਜੀ ਸਾਹਿਬ ਦੇ ਥੱਪੜ ਮਾਰ ਦਿੱਤਾ ਹੈ ਮੈਂ। ਅਚਾਨਕ ਪੈਰਾਂ ਵਿੱਚ ਡਿੱਗ ਜਾਂਦਾ ਹੈ, ਭੁੱਬਾਂ ਮਾਰ ਕੇ ਰੋਣ ਲੱਗ ਜਾਂਦਾ ਹੈ, ਮਾਫ ਕਰ ਦਿਓ, ਮੇਰੀ ਨਵੀਂ ਵਰਦੀ ਹੈ, ਛੋਟੇ ਬੱਚੇ ਹਨ, ਮੈਨੂੰ ਮਾਫ ਕਰ ਦਿਓ, ਕੁਝ ਨਾ ਕਹਿਓ ਮੈਨੂੰ, ਬਸ ਅੱਗੇ ਤੋਂ ਮੈਂ ਇਹੋ ਜਿਹੀ ਕੋਈ ਗਲਤੀ ਨਹੀਂ ਕਰਦਾ, ਇੱਥੇ ਹੀ ਮਾਮਲੇ ਨੂੰ ਰੋਕ ਦਿਓ, ਕਿਰਪਾ ਕਰਕੇ, ਮੈਂ ਤੁਹਾਡੇ ਪੈਰ ਪੈਨਾ ਹਾਂ। ਇੱਕਦਮ ਅਚਾਨਕ ਉਸ ਦਾ ਸਾਰਾ ਵਰਦੀ ਦਾ ਰੋਬ ਥੱਲੇ ਆ ਚੁੱਕਿਆ ਹੈ ਅਤੇ ਅੱਖਾਂ ਦੇ ਵਿੱਚ ਹੰਝੂ ਆ ਚੁੱਕੇ ਹਨ। ਲੇਕਿਨ ਇਧਰੋਂ ਡੀਆਈਜੀ ਸਾਹਿਬ ਨੂੰ ਲੱਗਦਾ ਹੈ, ਨਹੀਂ, ਇਹ ਨਾਟਕ ਕਰ ਰਿਹਾ ਹੈ। ਉੱਥੇ ਹੀ ਖੜੇ ਸਾਰਾ ਕੁਝ ਦੇਖ ਰਹੇ ਹਨ ਵੀ ਇੱਥੇ ਹੋ ਕੀ ਰਿਹਾ ਹੈ ਅਤੇ ਇਹ ਜਿਹੜਾ ਦੋਗਲਾ ਇਨਸਾਨ ਹੈ, ਬਦਲੂ ਇਨਸਾਨ ਹੈ, ਜਿਸ ਨੂੰ ਆਪਣੀ ਵਰਦੀ ਤੇ ਇੰਨਾ ਹੰਕਾਰ ਹੈ, ਕਿਵੇਂ ਆਕੜਿਆ ਫਿਰਦਾ ਹੈ। ਅੱਗੋਂ ਆਖਦਾ ਹੈ, ਅੱਛਾ, ਤੂੰ ਮੈਨੂੰ ਨਹੀਂ ਪਛਾਣਿਆ, ਇਸ ਕਰਕੇ ਕੰਮ ਕੀਤਾ ਹੈ। ਅੱਗੋਂ ਪੁਲਿਸ ਵਾਲਾ ਹਾਂ ਦੇ ਵਿੱਚ ਸਿਰ ਹਿਲਾਉਂਦਾ ਹੈ, ਜੀ ਸਾਹਿਬ, ਮੈਂ ਤੁਹਾਨੂੰ ਪਛਾਣਿਆ ਨਹੀਂ, ਇਸ ਕਰਕੇ ਇਹੋ ਜਿਹਾ ਹੋ ਗਿਆ। ਜੇ ਮੈਨੂੰ ਥੋੜ੍ਹਾ ਜਿਹਾ ਵੀ ਪਤਾ ਹੁੰਦਾ ਵੀ ਤੁਸੀਂ ਰਿਟਾਇਰਡ ਡੀਆਈਜੀ ਹੋ, ਮੈਂ ਤੁਹਾਨੂੰ ਹੱਥ ਤੱਕ ਨਹੀਂ ਲਗਾਉਣਾ ਸੀ। ਮੈਨੂੰ ਮਾਫ ਕਰ ਦਿਓ, ਗਲਤੀ ਹੋ ਗਈ ਮੈਥੋਂ।
ਅੱਗੋਂ ਡੀਆਈਜੀ ਸਾਹਿਬ ਆਖਦੇ ਹਨ, ਅੱਛਾ, ਜੇਕਰ ਮੈਂ ਕੋਈ ਆਮ ਬਜ਼ੁਰਗ ਹੁੰਦਾ, ਮੈਂ ਕੋਈ ਆਮ ਇਨਸਾਨ ਹੁੰਦਾ, ਐਸੇ ਤਰ੍ਹਾਂ ਮੇਰੇ ਥੱਪੜ ਮਾਰਨਾ ਸੀ? ਅੱਗੋਂ ਪੁਲਿਸ ਵਾਲਾ ਚੁੱਪ ਕਰ ਜਾਂਦਾ ਹੈ, ਲੇਕਿਨ ਹਜੇ ਵੀ ਉਸਦੇ ਪੈਰ ਫੜ ਰੱਖੇ ਹਨ। ਇਹ ਖਬਰ ਅੱਗ ਵਾਂਗ ਪੂਰੇ ਥਾਣੇ ਦੇ ਵਿੱਚ ਫੈਲ ਚੁੱਕੀ ਹੈ। ਥਾਣੇਦਾਰ ਵੀ ਉੱਥੇ ਆ ਚੁੱਕਿਆ ਹੈ ਅਤੇ ਡੀਆਈਜੀ ਸਾਹਿਬ ਕੋਲੋਂ ਮਾਫੀ ਮੰਗਦਾ ਹੈ, ਇਸ ਨਦਾਨ ਵੱਲੋਂ ਮੈਨੂੰ ਮਾਫ ਕਰ ਦਿਓ, ਕੋਈ ਕਾਰਵਾਈ ਨਾ ਕਰਿਓ, ਬਸ ਇੱਥੇ ਗੱਲ ਨੂੰ ਨੱਪ ਦਿਓ। ਇਸ ਤਰ੍ਹਾਂ ਦੀ ਗੱਲਾਂ ਕਰ ਰਿਹਾ ਹੈ। ਇਹ ਗੱਲ ਇੱਥੇ ਨਹੀਂ ਰੁਕਦੀ। ਲੁਧਿਆਣਾ ਸ਼ਹਿਰ ਦਾ ਐਸਐਸਪੀ ਜਿਵੇਂ ਹੀ ਇਹ ਖਬਰ ਸੁਣਦਾ ਹੈ, ਤੁਰੰਤ ਆਪਣੀ ਸਾਇਰਨ ਵਾਲੀ ਜੀਪ ਨਾਲ ਉੱਥੇ ਪਹੁੰਚ ਜਾਂਦਾ ਹੈ। ਆਪਣੀ ਜੀਪ ਤੋਂ ਉਤਰਦਾ ਹੈ ਅਤੇ ਥੱਲੇ ਉਤਰ ਕੇ ਡੀਆਈਜੀ ਸਾਹਿਬ ਕੋਲ ਆਉਂਦਾ ਹੈ, ਪੈਰੀਂ ਹੱਥ ਲਗਾਉਂਦਾ ਹੈ, ਹੋਰ ਸਾਹਿਬ, ਕੀ ਹਾਲ ਚਾਲ ਹੈ ਤੁਹਾਡੇ? ਸਿਹਤਾਂ ਤੁਹਾਡੀਆਂ ਠੀਕ ਹਨ? ਅੱਗੋਂ ਡੀਆਈਜੀ ਸਾਹਿਬ ਹਾਂ ਦੇ ਵਿੱਚ ਸਿਰ ਹਿਲਾ ਦਿੰਦੇ ਹਨ ਅਤੇ ਕਹਿੰਦੇ ਹਨ, ਹੁਣ ਤੱਕ ਤਾਂ ਠੀਕ ਸੀ, ਹੁਣ ਬਸ ਕੰਨ ਦੇ ਵਿੱਚ ਥੋੜਾ ਦਰਦ ਹੋ ਰਿਹਾ ਹੈ, ਡਾਕਟਰ ਨੂੰ ਦਿਖਾਵਾਂਗੇ, ਸ਼ਾਇਦ ਕੋਈ ਬਲੀਡਿੰਗ ਨਾ ਹੋ ਗਈ ਹੋਵੇ। ਅੱਗੋਂ ਇੰਨੀ ਗੱਲ ਸੁਣ ਕੇ ਐਸਐਸਪੀ ਸਾਹਿਬ ਸਮਝ ਜਾਂਦੇ ਹਨ, ਇੱਥੇ ਗੜਬੜ ਵੱਡੀ ਹੋ ਚੁੱਕੀ ਹੈ। ਡੀਆਈਜੀ ਸਾਹਿਬ ਦੀ ਗੱਲ ਤੇ ਚਪੇੜ ਵਾਲਾ ਨਿਸ਼ਾਨ ਸਾਫ਼ ਨਜ਼ਰ ਆ ਰਿਹਾ ਸੀ। ਬਜ਼ੁਰਗ ਝੁਰੜੀਆਂ ਵਾਲੀਆਂ ਗੱਲ੍ਹਾਂ ਉੱਪਰ ਲਾਲ ਹੱਥ ਦਾ ਨਿਸ਼ਾਨ। ਇਹ ਸ਼ਾਇਦ ਉਸ ਪੁਲਿਸ ਵਾਲੇ ਸੁਖਵਿੰਦਰ ਦੀ ਆਖਰੀ ਗਲਤੀ ਬਣ ਸਕਦੀ ਹੈ। ਅੱਜ ਉਸ ਦੇ ਨਾਲ ਬਣਨਾ ਕੀ ਹੈ, ਇਹ ਤਾਂ ਆਪ ਸੁਖਵਿੰਦਰ ਨੂੰ ਨਹੀਂ ਪਤਾ। ਬਸ ਉਸੇ ਹੀ ਤਰ੍ਹਾਂ ਥੱਲੇ ਬੈਠਾ ਹੈ, ਮਾਫੀਆਂ ਮੰਗ ਰਿਹਾ ਹੈ। ਅੱਗੋਂ ਐਸਐਸਪੀ ਸਾਹਿਬ ਆਖਦੇ ਹਨ, ਇਸ ਨਾਲ ਕੀ ਕਰਨਾ ਹੈ? ਜੋ ਹੁਕਮ ਕਰੋਗੇ ਉਹੀ ਕਰ ਦਾਂਗੇ। ਸਸਪੈਂਡ ਕਰ ਦਈਏ ਇਸ ਨੂੰ ਜਾਂ ਇਸ ਦਾ ਤਬਾਦਲਾ ਕਿਸੇ ਹੋਰ ਦੂਰ ਦਰਾਜੇ ਵਾਲੇ ਇਲਾਕੇ ਦੇ ਵਿੱਚ ਕਰ ਦਈਏ? ਦੱਸੋ ਕਿਵੇਂ ਸਜ਼ਾ ਦਈਏ ਇਸ ਨੂੰ? ਅੱਗੋਂ ਡੀਆਈਜੀ ਸੂਰਜ ਪ੍ਰਤਾਪ ਸਿੰਘ ਰੋਅਬ ਭਰੀ ਆਵਾਜ਼ ਦੇ ਵਿੱਚ ਕਹਿੰਦੇ ਹੈ, ਨਹੀਂ, ਸਜ਼ਾ ਨਹੀਂ ਚਾਹੀਦੀ, ਇਸ ਨੂੰ ਸਬਕ ਸਿਖਾਉਣਾ ਹੈ, ਇਸ ਨੂੰ ਆਪਣੀ ਵਰਦੀ ਦਾ ਮਹੱਤਵ ਦੱਸਣਾ ਹੈ। ਜਿਹੜੀ ਵਰਦੀ ਇਸ ਨੂੰ ਲੋਕਾਂ ਦੀ ਸੇਵਾ ਕਰਨ ਮਿਲੀ ਹੈ, ਲੋਕਾਂ ਦੀ ਸੇਵਾ ਕਰਨ ਵਾਸਤੇ ਮਿਲੀ ਹੈ, ਉਸ ਨਾਲ ਲੋਕਾਂ ਤੇ ਰੋਹਬ ਝਾੜ ਰਿਹਾ ਹੈ। ਇਹ ਕਿਹੋ ਜਿਹੀ ਸੇਵਾ ਹੈ? ਇਹ ਕਿਹੋ ਜਿਹਾ ਪੁਲਿਸ ਵਾਲਾ ਹੈ? ਇਸ ਨੂੰ ਇੰਜ ਕਰੋ, ਲੁਧਿਆਣਾ ਦੇ ਗਰੀਬ ਆਸ਼ਰਮ ਦੇ ਵਿੱਚ ਜਿੱਥੇ ਬਜ਼ੁਰਗ ਰਹਿੰਦੇ ਹਨ, ਜਿੱਥੇ ਅਨਾਥ ਬੱਚੇ ਰਹਿੰਦੇ ਹਨ ਅਤੇ ਗਰੀਬ ਲੋਕ ਰਹਿੰਦੇ ਹਨ, ਉੱਥੇ ਇਸ ਦੀ ਡਿਊਟੀ ਲਗਾਓ। ਕੁਝ ਦਿਨ ਸੇਵਾ ਕਰਨ ਦਿਓ, ਜਦੋਂ ਮੈਨੂੰ ਲੱਗੇਗਾ ਇਹ ਸਹੀ ਹੋ ਚੁੱਕਿਆ ਹੈ, ਇਸ ਦਾ ਤਬਾਦਲਾ ਵਾਪਸ ਥਾਣੇ ਦੇ ਵਿੱਚ ਕਰ ਦਿਓ। ਇਸ ਨੂੰ ਪਤਾ ਤਾਂ ਲੱਗੇ ਸੇਵਾ ਹੁੰਦੀ ਕੀ ਹੈ, ਗਰੀਬ ਲੋਕਾਂ ਦੀ ਮਦਦ ਕਿਸ ਨੂੰ ਕਹਿੰਦੇ ਹਨ। ਜੇਕਰ ਮਨ ਲਾ ਕੇ ਕਰੇਗਾ, ਦੁਬਾਰਾ ਜਲਦੀ ਇਸ ਦਾ ਤਬਾਦਲਾ ਹੋ ਜਾਵੇਗਾ, ਨਹੀਂ ਤਾਂ ਫਿਰ ਉੱਥੇ ਹੀ ਛੱਡਣ ਦਿਓ, ਉੱਥੇ ਹੀ ਇਸ ਨੂੰ ਆਪਣਾ ਪਸ਼ਚਾਤਾਪ ਕਰਨ ਦਿਓ। ਇੰਨੀ ਗੱਲ ਸੁਣ ਕੇ ਐਸਐਸਪੀ ਤੁਰੰਤ ਹਾਂ ਭਰ ਦਿੰਦੇ ਹਨ। ਅੱਗੋਂ ਸੁਖਵਿੰਦਰ ਸਿੰਘ ਨੂੰ ਵੀ ਯਕੀਨ ਨਹੀਂ ਆ ਰਿਹਾ ਵੀ ਮੈਂ ਸਸਪੈਂਡ ਕਿਉਂ ਨਹੀਂ ਹੋਇਆ ਅਤੇ ਮੇਰੀ ਵਰਦੀ ਪਤਾ ਨਹੀਂ ਕਿਵੇਂ ਬਚ ਚੁੱਕੀ ਹੈ। ਚਲੋ ਰੱਬ ਦਾ ਧੰਨਵਾਦ ਕਰਦਾ ਹੈ। ਅੱਗੋਂ ਡੀਆਈਜੀ ਸਾਹਿਬ ਦੇ ਪੈਰ ਪਾ ਕੇ ਕਹਿੰਦਾ ਹੈ, ਸਾਹਿਬ, ਜਿਵੇਂ ਕਹੋਗੇ ਉਵੇਂ ਠੀਕ ਹੈ, ਮੈਂ ਸੇਵਾ ਕਰਾਂਗਾ, ਮਨ ਲਗਾ ਕੇ ਕਰਾਂਗਾ। ਇਹੋ ਜਿਹੀ ਗਲਤੀ ਸਾਰੀ ਉਮਰ ਦੇ ਵਿੱਚ ਮੈਂ ਦੁਬਾਰਾ ਨਹੀਂ ਕਰਨੀ। ਅੱਜ ਤੋਂ ਬਾਅਦ ਮੈਂ ਕਿਸੇ ਗਰੀਬ ਬੰਦੇ ਤੇ ਹੱਥ ਨਹੀਂ ਚੁੱਕਦਾ। ਹੁਣ ਸਵਾਲ ਇਹ ਹੈ ਕਿ ਉਹ ਸੁਖਵਿੰਦਰ ਸਿੰਘ ਗਰੀਬ ਲੋਕਾਂ ਦੀ ਮਦਦ ਕਰਨਾ ਸਿੱਖ ਜਾਵੇਗਾ? ਕਿ ਸੱਚਮੁੱਚ ਇਸ ਤਰ੍ਹਾਂ ਪੁਲਿਸ ਵਾਲੇ ਸੁਧਰ ਸਕਦੇ ਹਨ। ਦੇਖਦੇ ਹਾਂ ਜੀ ਅੱਗੇ। ਦੋਸਤੋ, ਸੁਖਵਿੰਦਰ ਸਿੰਘ ਨੂੰ ਇੱਕ ਗਰੀਬ ਬਸਤੀ ਦੇ ਵਿੱਚ, ਜਿੱਥੇ ਅਨਾਥ ਆਸ਼ਰਮ ਹੈ ਅਤੇ ਨਾਲ ਹੀ ਇੱਕ ਬਿਰਧ ਆਸ਼ਰਮ ਹੈ, ਛੱਡ ਦਿੱਤਾ ਜਾਂਦਾ ਹੈ। ਉੱਥੇ ਅਗਲੇ ਹੀ ਦਿਨ ਉਸ ਨੂੰ ਸੇਵਾ ਵਾਸਤੇ ਭੇਜ ਦਿੱਤਾ ਜਾਂਦਾ ਹੈ ਅਤੇ ਉਸ ਨੂੰ ਕਿਹਾ ਜਾਂਦਾ ਹੈ ਵੀ ਤੂੰ ਇੱਥੇ ਗਰੀਬ ਲੋਕਾਂ ਦੀ, ਬਜ਼ੁਰਗ ਲੋਕਾਂ ਦੀ, ਜੋ ਕਿ ਅਨਾਥ ਆਸ਼ਰਮ ਦੇ ਵਿੱਚ ਹਨ, ਬਿਰਧ ਆਸ਼ਰਮ ਦੇ ਵਿੱਚ ਹਨ ਅਤੇ ਝੁੱਗੀਆਂ ਦੇ ਵਿੱਚ ਰਹਿ ਰਹੇ ਹਨ, ਉਹਨਾਂ ਦੀ ਸੇਵਾ ਕਰਨੀ ਹੈ, ਮਨ ਲਗਾ ਕੇ ਕਰਨੀ ਹੈ। ਪਹਿਲੇ ਦਿਨ ਉਸ ਨੂੰ ਬੜਾ ਅਜੀਬ ਲੱਗਿਆ ਕਿਉਂਕਿ ਵਰਦੀ ਦਾ ਰੋਬ ਹੈ, ਹਜੇ ਵੀ ਹੰਕਾਰ ਗਿਆ ਨਹੀਂ ਹੈ, ਲੇਕਿਨ ਮਜਬੂਰੀ ਹੈ। ਜੇਕਰ ਇੱਥੇ ਨਾ ਆਉਂਦਾ ਸ਼ਾਇਦ ਅੱਜ ਉਹ ਇਸ ਵਰਦੀ ਦੇ ਵਿੱਚ ਨਹੀਂ ਹੋਣਾ ਸੀ, ਅੱਜ ਉਹ ਇੱਥੇ ਨਹੀਂ ਹੋਣਾ ਸੀ। ਚਲੋ ਅੱਗੇ ਜਾਂਦਾ ਹੈ। ਅੱਗੋਂ ਇੱਕ ਬਜ਼ੁਰਗ ਮਾਤਾ ਜੋ ਕਿ ਆਪਣੇ ਕੱਪੜੇ ਆਪ ਧੋ ਰਹੀ ਹੈ। ਠੰਡ ਦਾ ਵੇਲਾ ਹੈ, ਠੰਡੀ ਹਵਾ ਲੱਗ ਰਹੀ ਹੈ। ਠੰਡੇ ਪਾਣੀ ਦੇ ਵਿੱਚ ਹੱਥ ਮਾਰ ਕੇ ਉਸ ਦੇ ਹੱਥਾਂ ਦੇ ਵਿੱਚ ਸਾਬਣ ਕੰਬ ਰਿਹਾ ਹੈ। ਕੋਈ ਉੱਥੇ ਨੇੜੇ ਉਸ ਦੀ ਮਦਦ ਕਰਨ ਵਾਲਾ ਨਹੀਂ ਹੈ। ਕੋਲ ਜਾਂਦਾ ਹੈ, ਬਜ਼ੁਰਗ ਮਾਤਾ ਨੂੰ ਆਖਦਾ ਹੈ, ਮਾਤਾ ਜੀ ਇਹ ਮੈਨੂੰ ਦੇ ਦਿਓ। ਕੀ ਲੈਣ ਆਇਆ ਹੈ ਇੱਥੇ? ਮੈਂ ਕੋਈ ਗੁਨਾਹ ਨਹੀਂ ਕੀਤਾ, ਮੇਰੇ ਕੋਲ ਕੀ ਲੈਣ ਆ ਗਿਆ ਹੈ? ਅੱਗੋਂ ਆਖਦਾ ਜੀ ਮੈਂ ਪੁਲਿਸ ਵਾਲਾ ਜ਼ਰੂਰ ਹਾਂ, ਮੈਂ ਇੱਥੇ ਤੁਹਾਡੀ ਮਦਦ ਕਰਨ ਵਾਸਤੇ ਆਇਆ ਹਾਂ, ਮੈਂ ਇੱਥੇ ਕਿਸੇ ਨੂੰ ਗ੍ਰਿਫਤਾਰ ਕਰਨ ਜਾਂ ਫਿਰ ਕੋਈ ਛਾਣਬੀਨ ਕਰਨ ਨਹੀਂ ਆਇਆ। ਅੱਗੋਂ ਮਾਤਾ ਆਖਦੀ ਹੈ, ਕਿਉਂ ਮਜ਼ਾਕ ਕਰਦਾ ਹੈ? ਪੁਲਿਸ ਵਾਲੇ ਤਾਂ ਡੰਡਾ ਲੈ ਕੇ ਇੱਥੇ ਆਉਂਦੇ ਹਨ ਅਤੇ ਇੱਥੇ ਆ ਕੇ ਰੋਬ ਮਾਰਦੇ ਹਨ ਜਾਂ ਫਿਰ ਇੱਥੇ ਸਿਰਫ ਦੋ ਚਾਰ ਕੰਬਲ ਵੰਡ ਕੇ ਫੋਟੋਆਂ ਖਿਚਾ ਕੇ ਚਲੇ ਜਾਂਦੇ ਹਨ। ਤੂੰ ਕੌਣ ਹੁੰਦਾ ਹੈ ਇੱਥੇ ਮਦਦ ਕਰਨ ਵਾਲਾ? ਤੇਰੇ ਵਰਗਾ ਤਾਂ ਪਹਿਲਾ ਪੁਲਿਸ ਵਾਲਾ ਦੇਖਿਆ ਹੈ। ਪੁਲਿਸ ਵਾਲੇ ਤਾਂ ਤੰਗ ਕਰਨ ਵਾਸਤੇ ਹੁੰਦੇ ਹਨ। ਜੇਕਰ ਸੱਚਮੁੱਚ ਤੇਰੇ ਵਰਗੇ ਪੁਲਿਸ ਵਾਲੇ ਹਨ, ਸ਼ਾਇਦ ਪੁਲਿਸ ਵਾਲਿਆਂ ਦੀ ਲੋਕ ਇੱਜ਼ਤ ਕਰਨਾ ਨਾ ਸ਼ੁਰੂ ਕਰ ਦੇਣ। ਆਪਣੇ ਆਪ ਤੇ ਸ਼ਰਮ ਮਹਿਸੂਸ ਆ ਰਹੀ ਹੈ। ਪਹਿਲੀ ਵਾਰ ਆਪਣੀ ਵਰਦੀ ਦਾ ਅਸਲ ਮਤਲਬ ਸਮਝ ਰਿਹਾ ਹੈ। ਪਹਿਲੀ ਵਾਰ ਉਸ ਨੂੰ ਲੱਗ ਰਿਹਾ ਹੈ ਜਿਵੇਂ ਕਿ ਸ਼ਾਇਦ ਸੱਚਮੁੱਚ ਮੇਰੀ ਇਹ ਜੋ ਵਰਦੀ ਹੈ, ਇਸ ਤੇ ਬੜੇ ਦਾਗ ਹਨ, ਇਸ ਦੀ ਛਵੀ ਪੂਰੇ ਸਮਾਜ ਦੇ ਵਿੱਚ ਬੜੀ ਨੀਵੀਂ ਹੈ। ਇਹ ਜਿਹੜਾ ਸਮਾਜ ਹੈ ਇਸ ਵਰਦੀ ਨੂੰ ਬੜੀ ਮਾੜੀ ਨਿਗਾਹ ਨਾਲ ਦੇਖਣਾ ਸ਼ੁਰੂ ਕਰ ਦਿੱਤਾ ਹੈ। ਲੇਕਿਨ ਨਹੀਂ, ਮੈਂ ਇਹੋ ਜਿਹਾ ਨਹੀਂ ਹੋਣ ਦੇਣਾ, ਮੈਂ ਇੱਥੇ ਇਹਨਾਂ ਦੀ ਸੇਵਾ ਕਰਾਂਗਾ। ਚਲੋ ਬਜ਼ੁਰਗ ਮਾਤਾ ਕੋਲ ਸਾਬਣ ਫੜ ਲੈਂਦਾ ਹੈ। ਬਜ਼ੁਰਗ ਮਾਤਾ ਉਸ ਦੇ ਸਿਰ ਤੇ ਹੱਥ ਫੇਰਦੀ ਹੈ, ਕੋਈ ਗੱਲ ਨਹੀਂ ਪੁੱਤਰਾ, ਆਰਾਮ ਨਾਲ ਕਰ ਲੈ, ਕੋਈ ਕਾਹਲ ਨਹੀਂ ਹੈ। ਅੱਗੋਂ ਹੌਲੀ ਹੌਲੀ ਕਰਕੇ ਸਾਰੇ ਕੱਪੜੇ ਧੋ ਦਿੰਦਾ ਹੈ। ਬਜ਼ੁਰਗ ਮਾਤਾ ਦੇ ਕੱਪੜੇ ਸੁੱਕਣੇ ਤਾਰ ਤੇ ਪਾ ਦਿੰਦਾ ਹੈ। ਅੱਗੇ ਵਧਦਾ ਹੈ, ਅੱਗੇ ਇਸੇ ਤਰ੍ਹਾਂ ਲੋਕਾਂ ਦੀ ਸੇਵਾ ਕਰਦਾ ਹੈ। ਜੋ ਬਜ਼ੁਰਗ ਆਦਮੀ ਆਪਣੀ ਦਵਾਈਆਂ ਲੈਣਾ ਚਾਹੁੰਦੇ ਹਨ, ਉਹਨਾਂ ਨੂੰ ਦਵਾਈਆਂ ਲਿਆ ਕੇ ਦੇ ਦਿੰਦਾ ਹੈ। ਖਾਣਾ ਖਾਣ ਦੇ ਵਿੱਚ ਉਹਨਾਂ ਦੀ ਮਦਦ ਕਰਦਾ ਹੈ, ਉਹਨਾਂ ਦੇ ਕੱਪੜਿਆਂ ਦੀ ਸਫਾਈ ਕਰ ਦਿੰਦਾ ਹੈ। ਐਸੇ ਤਰ੍ਹਾਂ ਕਈ ਹਫ਼ਤੇ ਬੀਤ ਜਾਂਦੇ ਹਨ। ਇਧਰੋਂ ਡੀਆਈਜੀ ਸੂਰਜ ਪ੍ਰਤਾਪ ਸਿੰਘ, ਉਹਨਾਂ ਨੂੰ ਮਹਿਸੂਸ ਹੁੰਦਾ ਹੈ ਵੀ ਸੱਚਮੁੱਚ ਵੀ ਇਹ ਸ਼ਾਇਦ ਬਦਲਿਆ ਹੈ ਜਾਂ ਨਹੀਂ, ਮੈਨੂੰ ਜਾ ਕੇ ਦੇਖਣਾ ਚਾਹੀਦਾ ਹੈ। ਲੇਕਿਨ ਆਪ ਗਏ ਤਾਂ ਦਿੱਕਤ ਹੋ ਜਾਣੀ ਹੈ। ਆਪਣੇ ਇੱਕ ਭਰੋਸੇਮੰਦ ਸਿਪਾਹੀ ਨੂੰ ਉੱਥੇ ਭੇਜਦੇ ਹਨ। ਸਿਪਾਹੀ ਉੱਥੇ ਜਾਂਦਾ ਹੈ। ਜਿਵੇਂ ਹੀ ਉੱਥੇ ਗਿਆ ਤਾਂ ਦੇਖਿਆ ਵੀ ਸ਼ਾਮ ਦੇ ਸਾਢੇ ਛੇ ਵਜੇ ਤੱਕ ਜਦੋਂ ਡਿਊਟੀ ਵੀ ਖਤਮ ਹੋ ਚੁੱਕੀ ਹੈ, ਘਰ ਜਾਣ ਦਾ ਵੇਲਾ ਪਤਾ ਨਹੀਂ ਕਦੋਂ ਦਾ ਹੋ ਚੁੱਕਿਆ ਹੈ। ਇਹ ਪੁਲਿਸ ਵਾਲਾ ਸੁਖਵਿੰਦਰ ਸਿੰਘ ਹਜੇ ਤੱਕ ਬਜ਼ੁਰਗ ਆਦਮੀਆਂ ਦੀ, ਬਜ਼ੁਰਗ ਬੰਦਿਆਂ ਦੀ ਮਦਦ ਕਰਨ ਦੇ ਵਿੱਚ ਲੱਗਿਆ ਹੈ ਅਤੇ ਇਹ ਇੱਥੇ ਉਹਨਾਂ ਦੀ ਸੇਵਾ ਕਰ ਰਿਹਾ ਹੈ। ਕਿਸੇ ਦੀਆਂ ਲੱਤਾਂ ਘੁੱਟਦਾ ਹੈ, ਥੋੜੇ ਸਮੇਂ ਬਾਅਦ ਕਿਸੇ ਦੀ ਗਰਦਨ ਦੇ ਵਿੱਚ ਦਰਦ ਹੈ, ਉਹਨਾਂ ਦੀ ਮਦਦ ਕਰਦਾ ਹੈ ਅਤੇ ਬਾਅਦ ਦੇ ਵਿੱਚ ਕਿਸੇ ਦੇ ਨਹਾਉਣ ਵਾਸਤੇ ਪਾਣੀ ਗਰਮ ਕਰਕੇ ਲਿਆਂਦਾ ਹੈ। ਉੱਥੇ ਖੜਾ ਸਿਪਾਹੀ ਸਾਰਾ ਕੁਝ ਦੇਖ ਰਿਹਾ ਹੈ ਅਤੇ ਆਮ ਲੋਕਾਂ ਤੋਂ ਪੁੱਛਦਾ ਹੈ। ਨੇੜਲੇ ਸਾਰੇ ਬੰਦੇ ਬੋਲਦੇ ਹਨ, ਬਿਲਕੁਲ ਇਹ ਤਾਂ ਸੁਧਰ ਚੁੱਕਿਆ ਹੈ ਅਤੇ ਜਦੋਂ ਦਾ ਇਹ ਆਇਆ ਹੈ ਸਾਡੀ ਜ਼ਿੰਦਗੀ ਸੁਖਾਲੀ ਹੋ ਚੁੱਕੀ ਹੈ। ਸ਼ਾਇਦ ਇਹੋ ਜਿਹੇ ਪੁਲਿਸ ਵਾਲੇ ਸਾਰੇ ਪਾਸੇ ਹੋਣ, ਸਾਡਾ ਭਲਾ ਹੋ ਜਾਵੇ, ਆਮ ਲੋਕ ਕਿੰਨੇ ਸੁਖਾਲੇ ਹੋ ਜਾਣ। ਅੱਗੋਂ ਇਹੀ ਗੱਲਾਂ ਆ ਕੇ ਡੀਆਈਜੀ ਸਾਹਿਬ ਨੂੰ ਦੱਸ ਦਿੰਦਾ ਹੈ, ਲੇਕਿਨ ਹਜੇ ਵੀ ਡੀਆਈਜੀ ਸੂਰਜ ਪ੍ਰਤਾਪ ਸਿੰਘ ਨੂੰ ਕੋਈ ਵੀ ਭਰੋਸਾ ਨਹੀਂ ਹੋਇਆ। ਉਹਨਾਂ ਨੂੰ ਲੱਗਦਾ ਹੈ ਕਿ ਇਹ ਕੋਈ ਨਾਟਕ ਤਾਂ ਨਹੀਂ ਕਰ ਰਿਹਾ, ਕਿ ਸੱਚਮੁੱਚ ਇਹ ਸੁਧਰ ਚੁੱਕਿਆ ਹੈ ਜਾਂ ਫਿਰ ਢੋਂਗ ਕਰਦਾ ਹੈ। ਇਸ ਦੀ ਜਾਂਚ ਹੋਣੀ ਬਾਕੀ ਹੈ, ਜਾਂਚ ਜ਼ਰੂਰੀ ਹੈ, ਨਹੀਂ ਤਾਂ ਵਾਪਸ ਇਸ ਨੂੰ ਉੱਥੇ ਛੱਡ ਦਿੱਤਾ ਤਾਂ ਇਹ ਉਸੇ ਤਰ੍ਹਾਂ ਬਣ ਜਾਵੇਗਾ, ਉਸੇ ਤਰ੍ਹਾਂ ਗਰੀਬ ਲੋਕਾਂ ਦੇ ਹੱਥ ਚੁੱਕੇਗਾ। ਇਹਦਾ ਇੱਥੇ ਆਉਣ ਦਾ ਕੋਈ ਫਾਇਦਾ ਨਹੀਂ ਹੋਣਾ। ਆਪ ਜਾਣਾ ਚਾਹੁੰਦੇ ਹਨ, ਆਪ ਉੱਥੇ ਆਪਣਾ ਭੇਸ ਬਦਲ ਕੇ ਉਹੀ ਪਾਟੇ ਪੁਰਾਣੇ ਕੱਪੜੇ ਦੁਬਾਰਾ ਪਾ ਕੇ ਉੱਥੇ ਪਹੁੰਚ ਜਾਂਦੇ ਹਨ ਅਤੇ ਜਾ ਕੇ ਉਹੀ ਸਭ ਕੁਝ ਦੇਖਦੇ ਹਨ ਜੋ ਕਿ ਉਸ ਸਿਪਾਹੀ ਨੇ ਦੇਖਿਆ ਸੀ। ਸੱਚਮੁੱਚ ਇਹ ਤਾਂ ਮਨ ਲਗਾ ਕੇ ਸੇਵਾ ਕਰ ਰਿਹਾ ਹੈ, ਲੇਕਿਨ ਹਜੇ ਵੀ ਡੀਆਈਜੀ ਸਾਹਿਬ ਨੂੰ ਸ਼ੱਕ ਹੈ ਕਿ ਇਹ ਕੋਈ ਢੋਂਗ ਤਾਂ ਨਹੀਂ ਕਰ ਰਿਹਾ, ਕਿ ਇਸ ਨੂੰ ਸਾਡੇ ਆਉਣ ਦੀ ਪਹਿਲਾਂ ਖਬਰ ਤਾਂ ਨਹੀਂ ਪਹੁੰਚ ਚੁੱਕੀ ਸੀ, ਕਿ ਸੱਚਮੁੱਚ ਇਹ ਸੁਧਰ ਚੁੱਕਿਆ ਹੈ ਜਾਂ ਫਿਰ ਸਿਰਫ ਉੱਤੋਂ ਆਪਣੀ ਵਰਦੀ ਬਚਾਉਣ ਵਾਸਤੇ, ਆਪਣੇ ਆਪ ਦਾ ਜਲਦੀ ਤਬਾਦਲਾ ਲੈਣ ਵਾਸਤੇ ਦੁਬਾਰਾ ਥਾਣੇ ਦੇ ਵਿੱਚ ਜਾਣ ਵਾਸਤੇ ਕਰ ਰਿਹਾ ਹੈ। ਅੱਗੇ ਜਾਂਦੇ ਹਨ, ਅੱਗੇ ਜਾਂਦੇ ਸਾਰ ਦੇਖਦੇ ਹਨ ਵੀ ਸੱਚਮੁੱਚ ਇਹ ਤਾਂ ਬਜ਼ੁਰਗ ਆਦਮੀਆਂ ਨੂੰ ਪਾਣੀ ਭਰ ਭਰ ਕੇ ਦੇ ਰਿਹਾ ਹੈ, ਸਾਰਾ ਸੇਵਾ ਕਰ ਰਿਹਾ ਹੈ ਅਤੇ ਅੱਗੇ ਆਖਿਰਵਾਰ ਉਸ ਦੀ ਪ੍ਰੀਖਿਆ ਲੈਣਾ ਚਾਹੁੰਦੇ ਹਨ। ਨੇੜੇ ਜਾਂਦੇ ਹਨ, ਨੇੜੇ ਜਾ ਕੇ ਸਵਾਲ ਪੁੱਛਦੇ ਹਨ, ਤੂੰ ਤਾਂ ਪੁਲਿਸ ਵਾਲਾ ਹੈ ਅਤੇ ਪੁਲਿਸ ਵਾਲੇ ਇਸ ਤਰ੍ਹਾਂ ਲੋਕਾਂ ਦੀ ਮਦਦ ਕਦੋਂ ਤੋਂ ਕਰਨ ਲੱਗੇ? ਅੱਗੋਂ ਕਾਂਸਟੇਬਲ ਅੱਖਾਂ ਦੇ ਵਿੱਚ ਹੰਝੂ ਲਿਆ ਕੇ ਬੜੀ ਨਮਰਤਾ ਸਹਿਤ ਹੱਥ ਜੋੜ ਕੇ ਬੋਲਦਾ ਹੈ, ਬਜ਼ੁਰਗੋ ਕੀ ਦੱਸਾਂ ਤੁਹਾਨੂੰ, ਮੈਂ ਪਹਿਲਾਂ ਆਪਣੀ ਵਰਦੀ ਵਾਸਤੇ, ਮੈਂ ਵਰਦੀ ਦੇ ਰੋਹਬ ਦੇ ਵਿੱਚ ਸੀ, ਆਪਣਾ ਹੰਕਾਰ ਆਪਣੇ ਤੇ ਹਾਵੀ ਕਰ ਚੁੱਕਿਆ ਸੀ। ਇੱਕ ਬੜੇ ਚੰਗੇ ਘਟਨਾਕ੍ਰਮ ਨੇ, ਸ਼ਾਇਦ ਰੱਬ ਨੇ ਮੈਨੂੰ ਉਸ ਦਿਨ ਸਿੱਧੇ ਰਸਤੇ ਪਾਣਾ ਸੀ, ਸ਼ਾਇਦ ਰੱਬ ਨੇ ਮੈਨੂੰ ਬਦਲਣ ਦਾ ਫੈਸਲਾ ਲਿਆ ਸੀ, ਮੇਰੇ ਨਾਲ ਆਹ ਕੁਝ ਕੀਤਾ, ਅੱਜ ਮੈਂ ਇੱਥੇ ਹਾਂ, ਮੈਂ ਹੁਣ ਬਦਲ ਚੁੱਕਿਆ ਹਾਂ, ਮੈਂ ਲੋਕਾਂ ਦੀ ਸੇਵਾ ਕਰਦਾ ਹਾਂ, ਮੈਂ ਸਮਝ ਚੁੱਕਿਆ ਹਾਂ ਵਰਦੀ ਦਾ ਅਸਲ ਮਤਲਬ ਤਾਂ ਲੋਕਾਂ ਦੀ ਸੇਵਾ ਕਰਨ ਦੇ ਵਿੱਚ ਹੈ, ਨਾ ਕਿ ਰੋਹਬ ਮਾਰਨ ਦੇ ਵਿੱਚ, ਜੋ ਕਿ ਜ਼ਿਆਦਾਤਰ ਪੁਲਿਸ ਵਾਲੇ ਆਪਣੇ ਪੰਜਾਬ ਦੇ ਵਿੱਚ ਕਰਦੇ ਹਨ। ਅੱਗੋਂ ਇਹ ਜਵਾਬ ਸੁਣ ਕੇ ਡੀਆਈਜੀ ਸਾਹਿਬ ਬੜੇ ਖੁਸ਼ ਹਨ ਵੀ ਸੱਚਮੁੱਚ ਬੰਦਾ ਬਦਲ ਚੁੱਕਿਆ ਹੈ, ਸੱਚਮੁੱਚ ਇਸ ਦੇ ਜਵਾਬਾਂ ਦੇ ਵਿੱਚ ਨਜ਼ਰ ਆ ਰਿਹਾ ਹੈ ਇਸ ਨੂੰ ਪਸ਼ਚਾਤਾਪ ਹੈ, ਇਸ ਨੂੰ ਸੱਚਮੁੱਚ ਲੱਗਦਾ ਹੈ ਵੀ ਹਾਂ ਵਰਦੀ ਜਿਹੜੀ ਹੈ ਇਹ ਸਿਰਫ ਰੋਹਬ ਮਾਰਨ ਵਾਸਤੇ ਨਹੀਂ, ਲੋਕਾਂ ਦੀ ਸੇਵਾ ਕਰਨ ਵਾਸਤੇ ਹੈ। ਚਲੋ ਅੱਗੋਂ ਐਸਐਸਪੀ ਸਾਹਿਬ ਨੂੰ ਫੋਨ ਲਗਾਉਂਦੇ ਹਨ ਵੀ ਬੰਦਾ ਤੁਹਾਡਾ ਬਦਲ ਚੁੱਕਿਆ ਹੈ, ਇਸ ਨੂੰ ਦੁਬਾਰਾ ਥਾਣੇ ਦੇ ਵਿੱਚ ਲਗਾ ਦਿਓ, ਮੈਂ ਇਸ ਦੀ ਜਾਂਚ ਜਿਹੜੀ ਹੈ ਕਰ ਲਈ ਹੈ।
ਐਸਐਸਪੀ ਸਾਹਿਬ ਤੁਰੰਤ ਉਸ ਨੂੰ ਫੋਨ ਕਰਕੇ ਥਾਣੇ ਦੇ ਵਿੱਚ ਲਗਾਉਣ ਲਈ ਕਹਿ ਦਿੰਦੇ ਹਨ। ਉਹ ਪੁਲਿਸ ਵਾਲਾ ਤੁਰੰਤ ਸਮਝ ਜਾਂਦਾ ਹੈ ਵੀ ਜੋ ਆਦਮੀ ਮੇਰੇ ਕੋਲ ਹੁਣੇ ਆਇਆ ਸੀ, ਉਹ ਉਹੀ ਡੀਆਈਜੀ ਸਾਹਿਬ ਸਨ। ਧੰਨਵਾਦ ਕਰਦਾ ਹੈ, ਦੂਰੋਂ ਉਹਨਾਂ ਦੇ ਪੈਰੀਂ ਹੱਥ ਲਗਾਉਂਦਾ ਹੈ ਅਤੇ ਡੀਆਈਜੀ ਸਾਹਿਬ ਆਪਣੀ ਗੱਡੀ ਦੇ ਵਿੱਚ ਬੈਠ ਕੇ ਦੁਬਾਰਾ ਘਰੇ ਆ ਜਾਂਦੇ ਹਨ। ਸ਼ਾਇਦ ਸੂਰਜ ਪ੍ਰਤਾਪ ਸਿੰਘ ਵਰਗੇ ਪੁਲਿਸ ਅਫਸਰ ਜੇਕਰ ਹਰ ਕਿਤੇ ਹੋਣ, ਜੇਕਰ ਸੱਚਮੁੱਚ ਸਾਰੇ ਪੰਜਾਬ ਦੇ ਵਿੱਚ ਹੋਣ, ਸ਼ਾਇਦ ਆਪਣੇ ਪੰਜਾਬ ਦਾ ਭਲਾ ਹੋ ਜਾਵੇ। ਤੁਹਾਨੂੰ ਕੀ ਲੱਗਦਾ ਹੈ? ਜੇਕਰ ਤੁਹਾਨੂੰ ਸੱਚਮੁੱਚ ਸੂਰਜ ਪ੍ਰਤਾਪ ਸਿੰਘ ਚੰਗੇ ਲੱਗੇ ਤਾਂ ਉਹਨਾਂ ਵਾਸਤੇ ਇੱਕ video ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚ ਸਕਣ। ਸਾਡੀ ਇਸ ਕਹਾਣੀ ਸੁਣਾਉਣ ਦਾ ਮਤਲਬ ਕਿਸੇ ਨੂੰ ਵੀ ਦੁਖੀ ਕਰਨਾ, ਪੁਲਿਸ ਮਹਿਕਮੇ ਦੀ ਬਦਨਾਮੀ ਜਾਂ ਫਿਰ ਕੋਈ ਗਲਤ ਝੂਠ ਫੈਲਾਉਣਾ ਨਹੀਂ ਹੈ, ਬਲਕਿ ਅਸੀਂ ਇਹ ਕਹਾਣੀਆਂ ਤਾਂ ਸੁਣਾਉਂਦੇ ਹਾਂ ਵੀ ਲੋਕ ਇਸ ਤੋਂ ਕੁਝ ਸਿੱਖ ਲੈਣ, ਕੋਈ ਚੰਗੀ ਚੀਜ਼ ਲੋਕਾਂ ਦੇ ਕੰਨਾਂ ਦੇ ਵਿੱਚ ਪਵੇ। ਸਾਰੇ ਗੰਦੇ ਗੀਤ ਤਾਂ ਆਪਣੇ ਪੰਜਾਬ ਦੇ ਸਾਰੇ ਸੁਣਦੇ ਹਨ। ਜੇਕਰ ਕੋਈ ਚੰਗੀ ਕਹਾਣੀ ਦਸ ਵੀਹ ਮਿੰਟ ਵਾਸਤੇ ਸੁਣ ਲੈਂਦਾ ਹੈ, ਉਸ ਨੂੰ ਕੁਝ ਸਿੱਖਣ ਵਾਸਤੇ ਮਿਲ ਜਾਂਦਾ ਹੈ, ਉਸ ਨੂੰ ਕੁਝ ਵਧੀਆ ਚੀਜ਼ ਮਿਲਦੀ ਹੈ ਉਸ ਦੇ ਵਿੱਚੋਂ, ਤਾਂ ਕਿਉਂ ਨਹੀਂ ਆਪਾਂ ਨੂੰ ਉਹ ਕਰਨਾ ਚਾਹੀਦਾ? ਤੁਸੀਂ ਦੱਸੋ ਤੁਹਾਡੀ ਕੀ ਰਾਏ ਹੈ ਇਸ ਦੇ ਵਿੱਚ? ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਦੋਸਤੋ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ।